ਹਾਂਜੀ, ਸਤਿ ਸ਼੍ਰੀ ਅਕਾਲ ਜੀ। Gyanm Coaching Centre Khanna ਵੱਲੋਂ ਤੁਹਾਡਾ ਸਵਾਗਤ ਹੈ। ਸੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਪੰਜਾਬ ਬਾਰੇ, ਪੰਜਾਬ ਦੇ ਨਾਮ, ਦਰਿਆ ਬਾਰੇ। ਸੋ ਸਾਡਾ ਫਸਟ ਕੁਐਸਚਨ ਹੈ ਕਿ ਪੰਜਾਬ ਸ਼ਬਦ ਦਾ ਕੀ ਅਰਥ ਹੈ? ਆਪਸ਼ਨਾਂ ਨੇ ਪੰਜ ਪਹਾੜ, ਪੰਜ ਨਦੀਆਂ, ਪੰਜ ਰਾਜ ਜਾਂ ਫਿਰ ਪੰਜ ਖੇਤਰ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਪੰਜ ਨਦੀਆਂ। ਪੰਜਾਬ ਦਾ ਨਾਮ ਹੈ ਜਿਹੜਾ ਫਾਰਸੀ ਤੋਂ ਬਣਿਆ ਏ, ਪੰਜ ਪਲੱਸ ਆਬ। ਹੁਣ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜ ਦਾ ਭਾਵ ਪੰਜ ਹੈ ਤੇ ਆਬ ਦਾ ਭਾਵ ਕੀ ਹੈ? ਪਾਣੀ ਜਾਂ ਫਿਰ ਨਦੀਆਂ ਤੋਂ ਹੈ ਜੀ। ਠੀਕ ਹੈ ਜੀ। ਹਾਂਜੀ, ਸਾਡਾ ਨੈਕਸਟ ਕੁਐਸਚਨ ਹੈ ਜੀ, ਪੁਰਾਤਨ ਸਮੇਂ ਪੰਜਾਬ ਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ? ਹਾਂਜੀ, ਆਪਸ਼ਨਾਂ ਨੇ ਜੀ ਸਾਡੀਆਂ ਆਰਿਆਵਰਤ, ਸਪਤਸੰਧੂ, ਗੰਧਾਰ ਜਾਂ ਫਿਰ ਮਗਧ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਸਪਤ ਸੰਧੂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਸੋ ਵੇਦਾਂ ਦੇ ਵਿੱਚ ਸਪਤ ਸਿੰਧੂ ਦਾ ਜ਼ਿਕਰ ਹੈ ਜਿਹੜਾ ਸੱਤ ਦਰਿਆਵਾਂ ਦੀ ਧਰਤੀ ਦੇ ਲਈ ਮਿਲਦਾ ਏ। ਹਾਂਜੀ, ਨੈਕਸਟ ਹੈ ਜੀ, ਸਪਤ ਸਿੰਧੂ ਦਾ ਕੀ ਅਰਥ ਹੈ? ਸੋ ਆਪਸ਼ਨਾਂ ਨੇ ਸੱਤ ਪਹਾੜ, ਸੱਤ ਰਾਜ, ਸੱਤ ਦਰਿਆ ਜਾਂ ਫਿਰ ਸੱਤ ਖੇਤਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਹੈ ਕਿ ਸੱਤ ਦਰਿਆ। ਸੱਤ ਦਰਿਆ ਉਹ ਕਿਹੜੇ-ਕਿਹੜੇ ਨੇ ਜਿਨ੍ਹਾਂ ਦੇ ਕਾਰਨ ਸਪਤ ਸੰਧੂ ਪਿਆ ਸੀ? ਉਹ ਹੈਗੇ ਨੇ ਜੀ ਸਤਲੁਜ, ਰਾਵੀ, ਬਿਆਸ, ਚਨਾਬ, ਜੇਹਲਮ, ਸਿੰਧ ਤੇ ਸਰਸਵਤੀ। ਹਾਂਜੀ, ਨੈਕਸਟ ਹੈ ਜੀ, ਹੇਠਾਂ ਵਿੱਚੋਂ ਕਿਹੜਾ ਦਰਿਆ ਸਪਤ ਸਿੰਧੂ ਦੇ ਵਿੱਚ ਸ਼ਾਮਿਲ ਨਹੀਂ ਹੈ? ਹਾਂਜੀ, ਸਾਡੀਆਂ ਆਪਸ਼ਨਾਂ ਨੇ ਜੀ ਸਤਲੁਜ, ਗੰਗਾ, ਰਾਵੀ, ਬਿਆਸ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਗੰਗਾ। ਗੰਗਾ ਇਹ ਜਿਹੜਾ ਗੰਗਾ ਪੂਰਬੀ ਭਾਰਤ ਦੇ ਨਾਲ ਜੁੜੀ ਸੀ, ਨਾ ਕਿ ਸਪਤ ਸਿੰਧੂ ਦੇ ਖੇਤਰ ਦੇ ਨਾਲ। ਨੈਕਸਟ ਹੈ ਜੀ, ਸਤਲੁਜ ਦਰਿਆ ਦਾ ਪ੍ਰਾਚੀਨ ਨਾਮ ਹੈ ਜਿਹੜਾ ਕੀ ਸੀਗਾ? ਆਪਸ਼ਨਾਂ ਨੇ ਜੀ ਸਤੁਦਰੀ, ਪੁਰੁਸ਼ਨੀ, ਅਸਕਿਨੀ ਜਾਂ ਫਿਰ ਵਿਤਸਤਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਸਤੁਦਰੀ। ਹਾਂਜੀ, ਸਤਲੁਜ ਹੈ ਜਿਹੜਾ ਚੀਨ ਤਿੱਬਤ ਤੋਂ ਨਿਕਲਦਾ ਏ ਅਤੇ ਸਤਲੁਜ ਨੂੰ ਹੀ ਸਭ ਤੋਂ ਲੰਬਾ ਦਰਿਆ ਏ ਜਿਹੜਾ ਕਿਹਾ ਗਿਆ ਏ। ਠੀਕ ਹੈ ਜੀ। ਨੈਕਸਟ ਹੈ ਜੀ, ਰਾਵੀ ਦਰਿਆ ਦਾ ਪ੍ਰਾਚੀਨ ਨਾਮ ਕੀ ਹੈ? ਰਾਵੀ ਦਰਿਆ ਦਾ ਪ੍ਰਾਚੀਨ ਨਾਮ, ਆਪਸ਼ਨਾਂ ਨੇ ਵਿਤਸਤਾ, ਪੁਰੁਸ਼ਨੀ, ਅਸਕਿਨੀ ਜਾਂ ਫਿਰ ਸਤੁਦਰੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਪੁਰੁਸ਼ਨੀ। ਰਾਵੀ ਦਰਿਆ ਦਾ ਜਿਹੜਾ ਪ੍ਰਾਚੀਨ ਨਾਮ ਹੈ ਉਹ ਪੁਰੁਸ਼ਨੀ ਹੈ। ਇਸ ਦਾ ਇਸ ਦੇ ਵਿੱਚ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਰਾਵੀ ਹੈ ਜਿਹੜਾ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਨਿਕਲਦਾ ਏ, ਪਾਕਿਸਤਾਨ 'ਚ ਜਾ ਕੇ ਇਹ ਹੈ ਜਿਹੜਾ ਉਹ ਚਨਾਬ ਦੇ ਵਿੱਚ ਮਿਲ ਜਾਂਦਾ ਹੈ ਜੀ। ਠੀਕ ਹੈ, ਨੈਕਸਟ ਹੈ ਜੀ, ਚਨਾਬ ਦਰਿਆ ਦਾ ਪ੍ਰਾਚੀਨ ਨਾਮ। ਚਨਾਬ ਦਰਿਆ ਦਾ ਪ੍ਰਾਚੀਨ ਨਾਮ ਕੀ ਹੈ? ਆਪਸ਼ਨਾਂ ਨੇ ਜੀ ਅਸਕਿਨੀ, ਵਿਤਸਤਾ, ਇਰਾਵਤੀ ਜਾਂ ਫਿਰ ਸਤੁਦਰੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਅਸਕਿਨੀ। ਅਸਕਿਨੀ ਸ਼ਬਦ ਹੈ ਜਿਹੜਾ, ਤੁਸੀਂ ਲਿਖ ਸਕਦੇ ਹੋ, ਨੋਟ ਕਰ ਸਕਦੇ ਹੋ, ਅਸਕਿਨੀ ਸ਼ਬਦ ਹੈ ਜਿਹੜਾ ਸੰਸਕ੍ਰਿਤ ਭਾਸ਼ਾ ਦੇ ਵਿੱਚ ਕਾਲੇ ਰੰਗ ਦੇ ਲਈ ਵਰਤਿਆ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਹੈ ਜੀ, ਜੇਹਲਮ ਦਰਿਆ ਦਾ ਪੁਰਾਣਾ ਨਾਮ ਕੀ ਹੈ? ਕੀ ਹੈ ਜੀ ਜੇਹਲਮ ਦਾ ਪੁਰਾਣਾ ਨਾਮ? ਆਪਸ਼ਨਾਂ ਨੇ ਵਿਤਸਤਾ, ਅਸਕਿਨੀ, ਪੁਰਸ਼ਣੀ ਜਾਂ ਫਿਰ ਸਤੁਦਰੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਵਿਤਸਤਾ। ਕਿਸ ਦਾ ਨਾਮ ਹੈ ਜੀ? ਜੇਹਲਮ ਦਾ ਪੁਰਾਣਾ ਨਾਮ। ਸੋ ਤੁਸੀਂ ਨੋਟ ਕਰ ਸਕਦੇ ਹੋ ਕਿ ਜੇਹਲਮ ਦੇ ਕੰਢੇ ਤੇ ਹੀ ਕੀ ਹੋਇਆ ਸੀ? ਤਿੰਨ ਸੌ ਛੱਬੀ ਈਸਵੀ ਪੂਰਬ ਦੇ ਵਿੱਚ ਅਲੈਗਜ਼ੈਂਡਰ ਅਤੇ ਪੋਰਸ ਦੇ ਵਿਚਕਾਰ ਯੁੱਧ ਹੋਇਆ ਸੀ। ਹਾਂਜੀ, ਨੈਕਸਟ ਹੈ ਜੀ, ਬਿਆਸ ਦਰਿਆ ਦਾ ਪੁਰਾਣਾ ਨਾਮ। ਬਿਆਸ ਦਾ ਪੁਰਾਣਾ ਨਾਮ, ਆਪਸ਼ਨਾਂ ਨੇ ਜੀ ਅਰਜੀਕਿਆ, ਵਿਤਸਤਾ, ਪੁਰਸ਼ਨੀ ਜਾਂ ਫਿਰ ਅਸਕਿਨੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਅਰਜੀਕਿਆ। ਕਿਸ ਦਾ ਨਾਮ ਹੈ ਜੀ ਇਹ? ਬਿਆਸ ਦਾ ਪੁਰਾਣਾ ਨਾਮ ਹੈ। ਬਿਆਸ ਦੀ ਸ਼ੁਰੂਆਤ ਹੈ ਜਿਹੜੀ ਹਿਮਾਚਲ ਦੇ ਰੋਹਤਾਂਗ ਤੋਂ ਵੀ ਹੁੰਦੀ ਹੈ, ਨੋਟ ਕਰ ਸਕਦੇ ਹੋ ਤੁਸੀਂ। ਨੈਕਸਟ ਹੈ ਜੀ, ਕਿਹੜੇ ਦਰਿਆ ਤੇ ਅਲੈਗਜ਼ੈਂਡਰ ਦੀ ਫੌਜ ਨੇ ਅੱਗੇ ਜਾਣ ਤੋਂ ਇਨਕਾਰ ਕਰ ਦਿੱਤਾ ਸੀ? ਹਾਂਜੀ, ਸਾਡੀਆਂ ਆਪਸ਼ਨਾਂ ਨੇ ਜੀ ਸਤਲੁਜ, ਬਿਆਸ, ਰਾਵੀ ਜਾਂ ਫਿਰ ਚਿਨਾਬ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਬਿਆਸ। ਹਾਂਜੀ, ਨੈਕਸਟ ਹੈ ਜੀ, ਭਾਰਤ ਦੇ ਕਿੰਨੇ ਦਰਿਆ ਪਾਕਿਸਤਾਨ ਦੇ ਵਿੱਚ ਮਿਲਦੇ ਨੇ? ਆਪਸ਼ਨਾਂ ਨੇ ਜੀ ਦੋ, ਤਿੰਨ, ਪੰਜ ਜਾਂ ਫਿਰ ਚਾਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਪੰਜ ਦਰਿਆ। ਪੰਜ ਦਰਿਆ, ਭਾਰਤ ਦੇ ਜਿਹੜੇ ਪੰਜ ਦਰਿਆ ਨੇ ਪਾਕਿਸਤਾਨ ਦੇ ਵਿੱਚ ਮਿਲ ਕੇ ਸਿੰਧੂ ਦੇ ਵਿੱਚ ਮਿਲ ਜਾਂਦੇ ਨੇ। ਨੈਕਸਟ ਹੈ ਜੀ, ਸਿੰਧੂ ਦਰਿਆ ਦਾ ਸਭ ਤੋਂ ਪਹਿਲਾ ਜ਼ਿਕਰ ਕਿਸ ਗ੍ਰੰਥ ਦੇ ਵਿੱਚ ਮਿਲਦਾ ਹੈ? ਹਾਂਜੀ, ਸਾਡੀ ਆਪਸ਼ਨਾਂ ਨੇ ਜੀ ਰਮਾਇਣ, ਮਹਾਭਾਰਤ, ਰਿਗਵੇਦ ਜਾਂ ਫਿਰ ਅਰਥ ਅਰਥ ਸ਼ਾਸਤਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਰਿਗਵੇਦ ਦੇ ਵਿੱਚ। ਹਾਂਜੀ, ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਰਿਗਵੇਦ ਦੇ ਵਿੱਚ। ਤਾਂ ਇਹ ਵੀ ਤੁਸੀਂ ਨੋਟ ਕਰ ਸਕਦੇ ਹੋ ਕਿ ਰਿਗਵੇਦ ਦੇ ਵਿੱਚ ਸਿੰਧੂ ਨੂੰ ਸਭ ਤੋਂ ਮਹੱਤਵਪੂਰਨ ਨਦੀ ਹੈ ਜਿਹੜੀ ਉਹ ਕਿਹਾ ਜਾਂਦਾ ਹੈ। ਠੀਕ ਹੈ ਜੀ, ਅੱਗੇ ਹੈਗਾ ਨੈਕਸਟ ਹੈ ਜੀ, ਕਿਹੜੇ ਦਰਿਆ ਨੂੰ ਜੀਵਨ ਰੇਖਾ ਕਿਹਾ ਜਾਂਦਾ ਹੈ? ਆਪਸ਼ਨਾਂ ਨੇ ਜੀ ਗੰਗਾ, ਸਿੰਧੂ, ਸਤਲੁਜ ਜਾਂ ਫਿਰ ਰਾਵੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਸਿੰਧੂ ਨੂੰ। ਸਿੰਧੂ ਦਰਿਆ ਦੇ ਕੰਢੇ ਤੇ ਹੀ ਸਭਿਅਤਾ ਜਿਹੜਾ ਫਲਿਆ ਫੁੱਲਿਆ ਸੀਗਾ। ਨੈਕਸਟ ਹੈ ਜੀ, ਪੰਜਾਬ ਦੀ ਸੱਭਿਆਚਾਰ ਹੈ ਜਿਹੜੀ ਕਿਹੜੇ ਦਰਿਆਵਾਂ ਦੇ ਨਾਲ ਜੁੜੀ ਹੈ? ਹਾਂਜੀ, ਆਪਸ਼ਨਾਂ ਨੇ ਜੀ ਗੰਗਾ ਘਾਟੀ, ਸਿੰਧੂ ਘਾਟੀ, ਬ੍ਰਹਮਪੁੱਤਰ ਜਾਂ ਬ੍ਰਹਮਪੁੱਤਰ ਘਾਟੀ ਜਾਂ ਫਿਰ ਨਰਮਦਾ ਨਦੀ ਘਾਟੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਸਿੰਧੂ ਘਾਟੀ।
ਨੈਕਸਟ ਹੈ ਜੀ, ਤੁਸੀਂ ਇਹ ਵੀ ਨੋਟ ਕਰ ਸਕਦੇ ਹੋ ਕਿ ਹੜੱਪਾ, ਮੋਹਨਜੋਦੜੋ, ਰਾਖੀਗੜ੍ਹੀ ਹੋ ਗਿਆ, ਇਸ ਵਰਗੇ ਸ਼ਹਿਰ ਨੇ ਜਿਹੜੇ ਸਿੰਧੂ ਸੱਭਿਆਚਾਰ ਦੇ ਕੇਂਦਰ ਵੀ ਹਨ, ਨੋਟ ਕਰ ਸਕਦੇ ਹੋ। ਨੈਕਸਟ ਹੈ ਜੀ, ਸਿੰਧੂ ਸੱਭਿਆਚਾਰ ਦਾ ਮੁੱਖ ਕੇਂਦਰ ਕਿਹੜਾ ਸੀਗਾ? ਆਪਸ਼ਨਾਂ ਨੇ ਜੀ ਵਾਰਾਣਸੀ, ਤਕਸ਼ਿਲਾ, ਹੜੱਪਾ ਤੇ ਮੋਹਨਜੋਦੜੋ ਜਾਂ ਫਿਰ ਕਪਿਲ ਵਸਤੂ। ਇਹਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਹੜੱਪਾ ਤੇ ਮੋਹਨਜੋਦੜੋ। ਹਾਂਜੀ, ਇਹ ਸੀਗੇ ਜਿਹੜੇ ਇਹ ਦੋਵੇਂ ਸ਼ਹਿਰ ਆਧੁਨਿਕ ਪਾਕਿਸਤਾਨ ਦੇ ਵਿੱਚ ਦਰਿਆ ਸੀਗੇ ਜਿਹੜੇ ਸਿੰਧੂ ਦੇ ਕੰਢੇ ਤੇ ਸਥਿਤ ਹਨ। ਹਾਂਜੀ, ਨੈਕਸਟ ਹੈ ਜੀ, ਹੜੱਪਾ ਕਿਹੜੇ ਦਰਿਆ ਦੇ ਨੇੜੇ ਸਥਿਤ ਹੈ? ਕਿਹੜੇ ਦਰਿਆ ਦੇ ਨੇੜੇ ਸਥਿਤ ਹੈ ਜੀ? ਆਪਸ਼ਨਾਂ ਨੇ ਰਾਵੀ, ਸਤਲੁਜ, ਬਿਆਸ ਜਾਂ ਫਿਰ ਚਨਾਬ। ਇਹਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਚਨਾਬ। ਹਾਂਜੀ, ਤੁਸੀਂ ਇਹ ਵੀ ਨੋਟ ਕਰ ਸਕਦੇ ਹੋ ਕਿ ਹੜੱਪਾ ਹੈ ਜਿਹੜਾ ਪੁਰਾਤਨ ਸਿੰਧੂ ਸੱਭਿਆਚਾਰ ਦਾ ਮਹੱਤਵਪੂਰਨ ਹੈ ਜਿਹੜਾ ਉਹ ਸ਼ਹਿਰ ਸੀਗਾ। ਨੈਕਸਟ ਹੈ ਜੀ, ਮੋਹਨਜੋਦੜੋ ਕਿਹੜੇ ਦਰਿਆ ਦੇ ਨੇੜੇ ਤੇ ਸਥਿਤ ਹੈ? ਆਪਸ਼ਨਾਂ ਨੇ ਜੀ ਰਾਵੀ, ਸਤਲੁਜ, ਸਿੰਧੂ ਜਾਂ ਫਿਰ ਬਿਆਸ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਸਿੰਧੂ। ਮੋਹਨਜੋਦੜੋ, ਤੁਸੀਂ ਨੋਟ ਕਰ ਸਕਦੇ ਹੋ ਕਿ ਮੋਹਨਜੋਦੜੋ ਦਾ ਅਰਥ ਕੀ ਹੈ ਜੀ? ਕਿ ਮਰੇ ਹੋਏ ਦਾ ਟਿੱਲਾ। ਨੈਕਸਟ ਹੈ ਜੀ, ਸਰਸਵਤੀ ਦਰਿਆ ਨੂੰ ਕਿਹੜੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ? ਆਪਸ਼ਨਾਂ ਨੇ ਜੀ ਨਦੀ ਮਾਤਾ, ਅਰਜਿਕਿਆ, ਵਿਤਸਤਾ ਜਾਂ ਫਿਰ ਗੋਮਤੀ। ਸਹੀ ਜਵਾਬ ਹੈ ਜੀ ਆਪਸ਼ਨ ਏ ਨਦੀ ਮਾਤਾ। ਸਰਸਵਤੀ ਦਰਿਆ ਦਾ ਜ਼ਿਕਰ ਹੈ ਜਿਹੜਾ ਰਿਗਵੇਦ ਦੇ ਵਿੱਚ ਸੱਠ ਵਾਰ ਮਿਲਦਾ ਹੈ, ਇੰਪੋਰਟੈਂਟ ਹੈ, ਤੁਸੀਂ ਨੋਟ ਕਰ ਸਕਦੇ ਹੋ। ਹਾਂਜੀ, ਨੈਕਸਟ ਹੈ ਜੀ, ਸਰਸਵਤੀ ਦਰਿਆ ਕਿਉਂ ਸੁੱਕ ਗਿਆ ਸੀਗਾ? ਕਿਉਂ ਸੁੱਕ ਗਿਆ ਸੀ ਜੀ? ਆਪਸ਼ਨਾਂ ਨੇ ਭੂਚਾਲ, ਰੇਤਲੇ ਖੇਤਰ, ਦਰਿਆ ਦਾ ਰੁੱਖ ਬਦਲ ਜਾਣਾ ਜਾਂ ਫਿਰ ਜਲਵਾਯੂ ਪਰਿਵਰਤਨ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਹੈ ਜਲਵਾਯੂ ਪਰਿਵਰਤਨ। ਆਪਾਂ ਇਹ ਵੀ ਕਹਿ ਸਕਦੇ ਕਿ ਸਰਸਵਤੀ ਦਰਿਆ ਹੈ ਜਿਹੜਾ ਲਗਭਗ ਉੱਨੀ ਸੌ ਬੀਸੀ ਦੇ ਵਿੱਚ ਸੁੱਕ ਗਿਆ ਸੀਗਾ। ਨੈਕਸਟ ਹੈ ਜੀ, ਅੱਜ ਦਾ ਪੰਜਾਬ ਕਿੰਨੇ ਦੇਸ਼ਾਂ ਦੇ ਵਿੱਚ ਵੰਡਿਆ ਹੋਇਆ ਹੈ? ਕਿੰਨੇ ਦੇਸ਼ਾਂ ਦੇ ਵਿੱਚ ਵੰਡਿਆ ਹੋਇਆ? ਆਪਸ਼ਨਾਂ ਨੇ ਜੀ ਇਹ ਇਹ ਹੈਗਾ ਇਹ ਸਾਡਾ ਇੱਕ, ਦੋ, ਤਿੰਨ ਜਾਂ ਫਿਰ ਚਾਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਦੋ, ਭਾਰਤ ਅਤੇ ਪਾਕਿਸਤਾਨ ਦੇ ਵਿੱਚ। ਕੀ ਕਹਿ ਸਕਦੇ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਦਾ ਇੱਕ ਹਿੱਸਾ ਸੀਗਾ ਜਿਹੜਾ ਪਾਕਿਸਤਾਨ ਅਤੇ ਦੂਜਾ ਜਿਹੜਾ ਭਾਰਤ ਦੇ ਵਿੱਚ ਸੀਗਾ। ਹਾਂਜੀ, ਨੈਕਸਟ ਹੈ ਜੀ, ਭਾਰਤ ਦੇ ਵਿੱਚ ਕਿੰਨੇ ਦਰਿਆ ਪਾਕਿਸਤਾਨ ਦੇ ਵੱਲ ਵਗਦੇ ਨੇ? ਕਿੰਨੇ ਵਗਦੇ ਨੇ ਜੀ? ਆਪਸ਼ਨਾਂ ਨੇ ਦੋ, ਤਿੰਨ, ਪੰਜ ਜਾਂ ਫਿਰ ਚਾਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਪੰਜ ਦਰਿਆ ਜਿਹੜੇ ਪਾਕਿਸਤਾਨ ਦੇ ਵੱਲ ਵਗਦੇ ਨੇ। ਕਿਹੜੇ? ਸਤਲੁਜ, ਬਿਆਸ, ਰਾਵੀ, ਚਨਾਬ, ਜਿਹਲਮ। ਸਾਰੇ ਦਰਿਆ ਨੇ ਜਿਹੜੇ ਅੰਤ ਦੇ ਵਿੱਚ ਜਾ ਕੇ ਪਾਕਿਸਤਾਨ ਦੇ ਵਿੱਚ ਸਿੰਧੂ ਦੇ ਨਾਲ ਮਿਲਦੇ ਨੇ। ਨੋਟ ਕਰ ਸਕਦੇ ਹੋ ਤੁਸੀਂ ਇਹ। ਨੈਕਸਟ ਹੈ ਜੀ, ਪੰਜਾਬ ਨਾਮ ਸਭ ਤੋਂ ਪਹਿਲਾਂ ਕਿਸ ਨੇ ਵਰਤਿਆ ਸੀ? ਹਾਂਜੀ, ਆਪਸ਼ਨਾਂ ਨੇ ਗੁਰੂ ਨਾਨਕ ਦੇਵ ਜੀ, ਅਰਬ ਯਾਤਰੀ, ਫਾਰਸੀ ਸ਼ਾਸਕ ਜਾਂ ਫਿਰ ਅਲੈਗਜ਼ੈਂਡਰ ਮਹਾਨ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਹੈ ਫਾਰਸੀ ਸ਼ਾਸਕ। ਹਾਂਜੀ, ਇਹ ਵੀ ਕਹਿ ਸਕਦੇ ਹਾਂ ਕਿ ਮੁਗਲ ਸਮੇਂ ਤੋਂ ਹੀ ਪੰਜਾਬ ਸ਼ਬਦ ਦੀ ਪ੍ਰਚਲਿਤ ਵਰਤੋਂ ਹੈ ਜਿਹੜੀ ਉਹ ਸ਼ੁਰੂ ਹੋ ਗਈ ਸੀ। ਹਾਂਜੀ, ਨੈਕਸਟ ਹੈ ਜੀ, ਸਿੰਧੂ ਸ਼ਬਦ ਤੋਂ ਕਿਹੜੇ ਸ਼ਬਦ ਨੇ ਜਿਹੜੇ ਬਣੇ ਨੇ? ਕਿਹੜੇ ਬਣੇ ਨੇ ਜੀ? ਆਪਸ਼ਨਾਂ ਨੇ ਇੰਡੀਆ, ਹਿੰਦੁਸਤਾਨ, ਇੰਡਸ ਜਾਂ ਫਿਰ ਇਹ ਸਭ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਡੀ ਸਭ। ਹਾਂਜੀ, ਕਹਿ ਸਕਦੇ ਹਾਂ ਕਿ ਯੂਨਾਨੀਆਂ ਨੇ ਸਿੰਧੂ ਨੂੰ ਇੰਡਸ ਕਿਹਾ ਹੈ ਤੇ ਇਸ ਤੋਂ ਹੀ ਇੰਡੀਆ ਸ਼ਬਦ ਹੈ ਜਿਹੜਾ ਉਹ ਬਣਿਆ ਹੈ। ਹਾਂਜੀ, ਨੈਕਸਟ ਹੈ ਜੀ, ਪੰਜਾਬ ਦੇ ਦਰਿਆਵਾਂ ਨੂੰ ਇਕੱਠੇ ਕਿਹੜੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਨੇ ਜੀ ਸਪਤ ਸਿੰਧੂ, ਪੰਚਨੰਦ, ਸਿੰਧੂ ਘਾਟੀ ਜਾਂ ਫਿਰ ਗੰਗਾ ਘਾਟੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਪੰਚਨੰਦ। ਇੱਥੇ ਤੁਸੀਂ ਲਿਖ ਸਕਦੇ ਹੋ ਪੰਚਨੰਦ। ਠੀਕ ਹੈ ਜੀ। ਹੁਣ ਤੁਸੀਂ ਇਹ ਵੀ ਨੋਟ ਕਰ ਸਕਦੇ ਹੋ ਕਿ ਪੰਚਨੰਦ ਕਿਹਾ ਆਪਾਂ, ਬਟ ਪੰਚਨੰਦ ਦਾ ਅਰਥ ਕੀ ਹੈ? ਪੰਚਨੰਦ ਦਾ ਅਰਥ ਹੈਗਾ ਹੈ ਜੀ ਆਪਣੇ ਪੰਜ ਦਰਿਆ। ਹਾਂਜੀ, ਨੈਕਸਟ ਹੈ ਜੀ, ਰਿਗਵੇਦ ਵਿੱਚ ਸਭ ਤੋਂ ਵੱਧ ਕਿਸ ਨਦੀ ਦਾ ਜ਼ਿਕਰ ਹੈ ਜਿਹੜਾ ਮਿਲਦਾ ਹੈ? ਆਪਸ਼ਨਾਂ ਨੇ ਜੀ ਸਰਸਵਤੀ, ਗੰਗਾ, ਸਤਲੁਜ ਜਾਂ ਫਿਰ ਰਾਵੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਹੈ ਸਰਸਵਤੀ। ਅਸੀਂ ਇਹ ਕਹਿ ਸਕਦੇ ਹਾਂ ਕਿ ਇਸ ਦਾ ਜ਼ਿਕਰ ਹੈ ਜਿਹੜਾ ਸੱਠ ਵਾਰ ਹੋਇਆ ਹੈ। ਨੈਕਸਟ ਹੈ ਜੀ, ਹੇਠਾਂ ਵਿੱਚੋਂ ਕਿਹੜਾ ਦਰਿਆ ਵਿਤਸਤਾ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ? ਆਪਸ਼ਨਾਂ ਨੇ ਜੀ ਜਿਹਲਮ, ਰਾਵੀ, ਬਿਆਸ ਜਾਂ ਫਿਰ ਚਨਾਬ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਜਿਹਲਮ। ਜਿਹਲਮ ਲਿਖ ਸਕਦੇ ਹੋ ਜੀ ਤੁਸੀਂ। ਹਾਂਜੀ, ਤੁਸੀਂ ਨੋਟ ਕਰ ਸਕਦੇ ਹੋ ਕਿ ਸੰਸਕ੍ਰਿਤ ਦੇ ਵਿੱਚ ਵਿਤਸਤਾ, ਅਸੀਂ ਹੁਣ ਉੱਪਰ ਪੜ੍ਹਿਆ ਹੈ, ਵਿਤਸਤਾ ਦਾ ਅਰਥ ਕੀ ਹੈ? ਤੇਜ਼ ਵਗਣ ਵਾਲੀ ਨਦੀ ਕਿਹਾ ਜਾਂਦਾ ਹੈ ਜੀ। ਹਾਂਜੀ, ਨੈਕਸਟ ਹੈ ਜੀ ਸਾਡਾ ਅਸਕਿਨੀ। ਅਸਕਿਨੀ ਨਾਮ ਕਿਸ ਦਰਿਆ ਦੇ ਲਈ ਵਰਤਿਆ ਗਿਆ? ਕਿਸ ਦੇ ਲਈ ਵਰਤਿਆ ਗਿਆ? ਆਪਸ਼ਨਾਂ ਨੇ ਜੀ ਸਤਲੁਜ, ਬਿਆਸ, ਚਨਾਬ ਜਾਂ ਫਿਰ ਰਾਵੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਸੀ ਹੈ ਸਾਡੇ ਕੋਲ ਚਨਾਬ।
ਹਾਂਜੀ, ਨੈਕਸਟ ਹੈ ਜੀ ਅਸਕਿਨੀ। ਅਸਕਿਨੀ ਦਾ ਤੁਸੀਂ ਸੱਚ ਨੋਟ ਕਰ ਸਕਦੇ ਹੋ ਕਿ ਕਾਲੇ ਰੰਗ ਵਾਲੀ ਨਦੀ। ਅਸਕਿਨੀ ਦਾ ਅਰਥ ਕੀ ਹੈ? ਕਾਲੇ ਰੰਗ ਵਾਲੀ ਨਦੀ, ਨੋਟ ਕਰ ਸਕਦੇ ਹੋ ਤੁਸੀਂ। ਨੈਕਸਟ ਹੈ ਜੀ ਸਾਡਾ ਆਨਸਰ, ਕੁਐਸਚਨ ਹੈ ਜੀ ਸਾਡਾ, ਪੁਰਸ਼ਨੀ ਨਾਮ ਹੈ ਜਿਹੜਾ ਕਿਸ ਦਰਿਆ ਦੇ ਨਾਲ ਜੁੜਿਆ ਹੈ? ਕਿਸ ਦੇ ਨਾਲ ਜੁੜਿਆ ਹੈ ਜੀ? ਆਪਸ਼ਨ ਨੇ ਰਾਵੀ, ਸਤਲੁਜ, ਬਿਆਸ ਜਾਂ ਫਿਰ ਚਨਾਬ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਰਾਵੀ ਦੇ ਨਾਲ ਜੁੜਿਆ ਹੈ। ਠੀਕ ਹੈ ਜੀ। ਭਾਰਤ ਦੇ ਵਿੱਚ ਰਾਵੀ ਦਰਿਆ ਦਾ ਜ਼ਿਕਰ ਹੈ ਜਿਹੜਾ ਪੁਰਸ਼ ਪੁਰਸ਼ ਪੁਰਸ਼ਨੀ ਦੇ ਰੂਪ ਦੇ ਵਿੱਚ ਕੀਤਾ ਹੈ। ਹਾਂਜੀ, ਨੈਕਸਟ ਹੈ ਜੀ ਸਾਡਾ, ਪੰਜਾਬ ਦੇ ਦਰਿਆ ਆਖਰਕਾਰ ਕਿਸ ਦਰਿਆ ਦੇ ਵਿੱਚ ਮਿਲਦੇ ਨੇ? ਕਿਸ ਦੇ ਵਿੱਚ ਮਿਲਦੇ ਨੇ ਜੀ? ਆਪਸ਼ਨਾਂ ਨੇ ਜੀ ਗੰਗਾ, ਸਿੰਧੂ, ਬ੍ਰਹਮਪੁੱਤਰ ਜਾਂ ਫਿਰ ਨਰਮਦਾ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਸਿੰਧੂ। ਹਾਂਜੀ, ਨੈਕਸਟ ਹੈ ਜੀ, ਇੰਡਸ ਵੈਲੀ ਸਿਵਲਾਈਜੇਸ਼ਨ ਕਿਸ ਨਦੀ ਦੇ ਨਾਲ ਸੰਬੰਧਿਤ ਹੈ? ਕਿਸ ਦੇ ਨਾਲ ਸੰਬੰਧਿਤ ਹੈ ਜੀ? ਆਪਸ਼ਨਾਂ ਨੇ ਗੰਗਾ, ਸਿੰਧੂ, ਬਿਆਸ ਜਾਂ ਫਿਰ ਰਾਵੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਸਿੰਧੂ। ਹਾਂਜੀ, ਇਸ ਨੂੰ ਹੜੱਪਾ ਸੱਭਿਆਚਾਰ ਹੈ ਜਿਹੜਾ ਵੀ ਕਿਹਾ ਜਾਂਦਾ ਹੈ, ਨੋਟ ਕਰ ਸਕਦੇ ਹੋ ਤੁਸੀਂ। ਨੈਕਸਟ ਹੈ ਜੀ ਸਾਡਾ, ਹੜੱਪਾ ਸ਼ਹਿਰ ਕਿਸ ਨਦੀ ਦੇ ਨੇੜੇ ਹੈ? ਕਿਸ ਨਦੀ ਦੇ ਨੇੜੇ ਹੈ ਜੀ ਹੜੱਪਾ ਸ਼ਹਿਰ? ਆਪਸ਼ਨਾਂ ਨੇ ਰਾਵੀ, ਚਨਾਬ, ਬਿਆਸ ਜਾਂ ਫਿਰ ਸਤਲੁਜ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਚਨਾਬ। ਹਾਂਜੀ, ਹੜੱਪਾ ਤੁਸੀਂ ਨੋਟ ਕਰ ਸਕਦੇ ਹੋ ਕਿ ਉੱਨੀ ਸੌ ਇੱਕੀ ਦੇ ਵਿੱਚ ਜਿਹੜਾ ਉਹ ਖੋਜਿਆ ਗਿਆ ਸੀਗਾ। ਹਾਂਜੀ, ਨੈਕਸਟ ਹੈ ਜੀ, ਮੋਹਨਜੋਦੜੋ ਸ਼ਹਿਰ ਕਿਸ ਨਦੀ ਦੇ ਕੰਢੇ ਸੀ? ਕਿਸ ਦੇ ਕੰਢੇ ਸੀ ਜੀ? ਆਪਸ਼ਨਾਂ ਨੇ ਸਤਲੁਜ, ਸਿੰਧੂ, ਰਾਵੀ ਜਾਂ ਫਿਰ ਬਿਆਸ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਸਿੰਧੂ। ਤੁਸੀਂ ਇਹ ਨੋਟ ਕਰ ਸਕਦੇ ਹੋ, ਜਿਸ ਤਰ੍ਹਾਂ ਆਪਾਂ ਹੜੱਪਾ ਸ਼ਹਿਰ ਦੀ ਗੱਲ ਕਰੀਏ ਕਿ ਉੱਨੀ ਸੌ ਇੱਕੀ ਦੇ ਵਿੱਚ ਖੋਜਿਆ ਗਿਆ ਸੀ, ਇਸ ਤੇ ਤੁਸੀਂ ਇਹ ਨੋਟ ਕਰ ਸਕਦੇ ਹੋ, ਲਿਖ ਸਕਦੇ ਹੋ ਕਿ ਇਹ ਜਿਹੜੇ ਮੋਹਨਜੋਦੜੋ ਦੀ ਖੋਜ ਹੈ ਉਹ ਕਦੋਂ ਹੋਈ ਸੀ ਜੀ? ਉੱਨੀ ਸੌ ਬਾਈ ਦੇ ਵਿੱਚ ਹੋਈ ਸੀਗੀ। ਹਾਂਜੀ, ਨੈਕਸਟ ਹੈ ਜੀ, ਪੰਜਾਬ ਦਾ ਸਭ ਤੋਂ ਲੰਮਾ ਦਰਿਆ ਕਿਹੜਾ ਹੈ? ਕਿਹੜਾ ਹੈ ਜੀ? ਆਪਸ਼ਨਾਂ ਨੇ ਸਾਡੇ ਕੋਲ ਸਤਲੁਜ, ਬਿਆਸ, ਚਨਾਬ ਜਾਂ ਫਿਰ ਰਾਵੀ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ, ਸਤਲੁਜ। ਸਤਲੁਜ ਹੈ ਜਿਹੜਾ ਤਕਰੀਬਨ ਇੱਕ ਚਾਰ ਪੰਜ ਜ਼ੀਰੋ ਕਿਲੋਮੀਟਰ ਲੰਮਾ ਹੈ, ਨੋਟ ਕਰ ਸਕਦੇ ਹੋ ਤੁਸੀਂ। ਨੈਕਸਟ ਹੈ ਜੀ, ਪੰਜਾਬ ਦਾ ਸਭ ਤੋਂ ਛੋਟਾ ਦਰਿਆ। ਪੰਜਾਬ ਦਾ ਸਭ ਤੋਂ ਛੋਟਾ ਦਰਿਆ ਕਿਹੜਾ ਹੈ ਜੀ? ਆਪਸ਼ਨਾਂ ਨੇ ਸਤਲੁਜ, ਬਿਆਸ, ਰਾਵੀ, ਜਿਹਲਮ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ, ਬਿਆਸ ਹੈ ਜਿਹੜਾ ਸਭ ਤੋਂ ਛੋਟਾ। ਬਿਆਸ ਦੀ ਲੰਬਾਈ ਹੈ ਜਿਹੜੀ ਲਗਭਗ ਚਾਰ ਸੌ ਸੱਤਰ ਕਿਲੋਮੀਟਰ ਆਪਾਂ ਕਹਿ ਸਕਦੇ ਹਾਂ ਜੀ। ਹਾਂਜੀ, ਨੈਕਸਟ ਹੈ ਜੀ, ਕਿਹੜੇ ਦਰਿਆ ਦੇ ਕੰਢੇ ਤਕਸ਼ਿਲਾ ਸਥਿਤ ਹੈ ਜੀ? ਆਪਸ਼ਨਾਂ ਨੇ ਜੀ ਜੇਹਲਮ, ਚਨਾਬ, ਸਤਲੁਜ, ਬਿਆਸ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਜੇਹਲਮ। ਤੇ ਤੁਸੀਂ ਨੋਟ ਕਰ ਲਿਓ ਜੇਹਲਮ। ਤਕਸ਼ਿਲਾ ਵਿੱਦਿਆ ਦਾ ਮਹੱਤਵਪੂਰਨ ਕੇਂਦਰ ਹੈ ਜਿਹੜਾ ਮੰਨਿਆ ਜਾਂਦਾ ਸੀਗਾ। ਹਾਂਜੀ, ਨੈਕਸਟ ਹੈ ਜੀ, ਪੰਜਾਬ ਦੀਆਂ ਨਦੀਆਂ ਦਾ ਸਭ ਤੋਂ ਵੱਡਾ ਫਾਇਦਾ ਕੀ ਸੀ? ਫਾਇਦਾ ਕੀ ਸੀ ਜੀ? ਆਪਸ਼ਨਾਂ ਨੇ ਧਾਤਾਂ ਦੀ ਖੋਜ, ਖੇਤੀਬਾੜੀ ਦਾ ਵਿਕਾਸ, ਜੰਗਲਾਂ ਦੀ ਵਾਧਾ ਜਾਂ ਫਿਰ ਪਹਾੜਾਂ ਦੀ ਰੱਖਿਆ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਖੇਤੀਬਾੜੀ ਦਾ ਵਿਕਾਸ। ਦਰਿਆਵਾਂ ਨੇ ਪੰਜਾਬ ਨੂੰ ਅਨਾਜ ਦਾ ਭੰਡਾਰ ਵੀ ਬਣਾਇਆ ਹੈ, ਨੋਟ ਕਰ ਸਕਦੇ ਹੋ ਤੁਸੀਂ। ਨੈਕਸਟ ਹੈ ਜੀ, ਰਾਵੀ ਦਰਿਆ ਕਿਸ ਸ਼ਹਿਰ ਵਿੱਚੋਂ ਵਗਦਾ ਹੈ? ਹਾਂਜੀ, ਆਪਸ਼ਨਾਂ ਨੇ ਜੀ ਅੰਮ੍ਰਿਤਸਰ, ਲਾਹੌਰ, ਚੰਡੀਗੜ੍ਹ ਜਾਂ ਫਿਰ ਜਲੰਧਰ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਬੀ ਲਾਹੌਰ। ਹਾਂਜੀ, ਰਾਵੀ ਲਾਹੌਰ ਸ਼ਹਿਰ ਦੇ ਨੇੜੇ ਹੈ ਜਿਹੜਾ ਉਹ ਵਗਦਾ ਹੈ। ਨੈਕਸਟ ਹੈ ਜੀ, ਪੰਜਾਬ ਦਾ ਕਿਹੜਾ ਦਰਿਆ ਜਵਾਨੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ? ਕਿਹੜਾ ਦਰਿਆ ਜਵਾਨੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਜੀ? ਆਪਸ਼ਨਾਂ ਨੇ ਚਨਾਬ, ਬਿਆਸ, ਰਾਵੀ ਜਾਂ ਫਿਰ ਜੇਹਲਮ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਚਨਾਬ। ਤੁਸੀਂ ਇਹ ਨੋਟ ਕਰ ਸਕਦੇ ਹੋ ਕਿ ਪੰਜਾਬੀ ਸੀਗੇ ਜਿਹੜੇ ਪੰਜਾਬੀ ਲੋਕ ਗੀਤਾਂ ਤੇ ਕਵਿਤਾਵਾਂ ਦੇ ਵਿੱਚ ਚਨਾਬ ਨੂੰ ਪ੍ਰੇਮ ਦਾ ਪ੍ਰਤੀਕ ਕੀ ਕਹਿ ਸਕਦੇ ਹਾਂ ਜੀ? ਪ੍ਰੇਮ ਦਾ ਪ੍ਰਤੀਕ ਵੀ ਦੱਸਿਆ ਜਾਂਦਾ ਹੈ। ਹਾਂਜੀ, ਨੈਕਸਟ ਹੈ ਜੀ, ਪੰਜਾਬ ਵਿੱਚ ਕਿਹੜਾ ਦਰਿਆ ਮੌਤ ਦਾ ਦਰਿਆ ਵੀ ਕਿਹਾ ਜਾਂਦਾ ਹੈ? ਕਿਹੜੇ ਦਰਿਆ ਨੂੰ ਕਿਹਾ ਜਾਂਦਾ ਹੈ ਜੀ? ਆਪਸ਼ਨਾਂ ਨੇ ਜੀ ਸਤਲੁਜ, ਰਾਵੀ, ਬਿਆਸ ਜਾਂ ਫਿਰ ਚਨਾਬ। ਇਸ ਦਾ ਸਹੀ ਜਵਾਬ ਹੈ ਜੀ ਆਪਸ਼ਨ ਏ ਸਤਲੁਜ ਨੂੰ ਮੌਤ ਦਾ ਦਰਿਆ ਵੀ ਕਿਹਾ ਜਾਂਦਾ ਹੈ। ਹਾਂਜੀ, ਇੰਨੇ ਹੀ ਸ਼ਬਦਾਂ ਨਾਲ ਲੈਂਦੇ ਹਾਂ ਇਜਾਜ਼ਤ। ਸੋ ਮਿਲਦੇ ਹਾਂ ਜਲਦੀ ਹੀ ਇੱਕ ਨਵੇਂ ਟੌਪਿਕ ਦੇ ਵਿੱਚ ਨਵੀਂ ਵੀਡੀਓ ਦੇ ਨਾਲ। ਜਦ ਤੱਕ ਕਿ ਧੰਨਵਾਦ ਜੀ।